ਸਤਿ ਸ਼੍ਰੀ ਅਕਾਲ ਜੀ, ਮੈਂ Mandeep Kaur, Gurmat Parkash World Wide channel। ਇਸ ਚੈਨਲ ਤੇ ਤੁਸੀਂ ਫਸਟ ਟਾਈਮ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਚੈਨਲ ਤੇ ਤੁਹਾਨੂੰ ਜੋ ਵੀ ਵੀਡੀਓ ਦੇਖਣ ਨੂੰ ਮਿਲੇਗੀ, ਉਹ ਇੱਕ motivation ਵਾਲੀ ਮਿਲੇਗੀ, ਇੱਕ ਐਜੂਕੇਟ ਲੋਕਾਂ ਵਾਲੀ ਹੋਏਗੀ, ਕਿਉਂਕਿ ਉਹ ਵੀਡੀਓਜ਼ ਦਾ ਅੱਜ ਸਾਡੀ ਲਾਈਫ ਦੇ ਵਿੱਚ ਕੋਈ ਫਾਇਦਾ ਨਹੀਂ ਹੈ। ਜੋ ਲੋਕ ਹਾਸਾ ਮਜ਼ਾਕ ਕਰ ਰਹੇ ਨੇ ਜਾਂ ਜੋ ਲੋਕ ਡਾਂਸ ਕਰ ਰਹੇ ਨੇ, ਠੀਕ ਹੈ, ਉਹ ਆਪਣਾ ਟੈਲੈਂਟ ਦਿਖਾ ਰਹੇ ਨੇ, ਪਰ ਅੱਜ ਸਾਨੂੰ ਕਿਸ ਟੈਲੈਂਟ ਦੀ ਲੋੜ ਹੈ, ਉਹ ਪਹਿਚਾਨਣ ਦੀ ਅੱਜ ਜ਼ਰੂਰਤ ਹੈ ਕਿ ਅੱਜ ਸਿਰਫ ਅਸੀਂ ਹਾਸੇ ਮਜ਼ਾਕ ਜਾਂ ਫਨੀ ਵੀਡੀਓ ਦੇਖ ਕੇ ਜੋ ਆਪਣਾ ਘੰਟਿਆਂ ਦੇ ਘੰਟੇ ਜੋ ਬਰਬਾਦ ਕਰ ਰਹੇ ਹਾਂ, ਉਹਦਾ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੈਲਿਊ ਨਹੀਂ ਹੈ। ਜੇਕਰ ਤੁਸੀਂ ਕੋਈ ਵੈਲਿਊਏਬਲ ਚੀਜ਼ ਨੂੰ ਸਰਚ ਕਰਦੇ ਹੋ ਸੋਸ਼ਲ ਮੀਡੀਆ ਦੇ ਥਰੂ, ਤੇ ਤੁਹਾਡੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਇੰਪਰੂਵਮੈਂਟ ਆਵੇਗੀ। ਸੋ ਮੇਰੀ ਰਿਕੁਐਸਟ ਹੈ ਕਿ ਜਦੋਂ ਵੀ ਤੁਹਾਡੇ ਹੱਥ ਦੇ ਵਿੱਚ ਫੋਨ ਹੋਵੇ ਤਾਂ ਹਮੇਸ਼ਾ ਕੋਈ ਵੈਲਿਊਏਬਲ ਚੀਜ਼ ਹੈ, ਉਸ ਨੂੰ ਦੇਖੋ। ਕਦੇ ਵੀ ਭੀੜ ਦਾ ਹਿੱਸਾ ਨਾ ਬਣੋ ਕਿ ਅੱਜ ਕੱਲ੍ਹ ਇਹ ਟ੍ਰੈਂਡ ਚੱਲਦਾ ਪਿਆ ਤਾਂ ਅਸੀਂ ਵੀ ਇਹੀ ਦੇਖਦੇ ਹਾਂ। ਹਮੇਸ਼ਾ ਫੋਨ ਨੂੰ ਆਪਣੇ ਅਕੋਰਡਿੰਗ ਵਰਤੋ, ਨਾ ਕਿ ਫੋਨ ਤੁਹਾਨੂੰ ਵਰਤੇ। ਸੋ ਅੱਜ 14 ਅਪ੍ਰੈਲ 2025, ਗੱਲ ਕਰ ਰਹੇ ਹਾਂ ਜੀ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦੇ ਬਾਰੇ। ਜੋ ਲੋਕ ਉਹਨਾਂ ਨੂੰ ਮੰਨਦੇ ਹਨ, ਜਿਨ੍ਹਾਂ ਲੋਕਾਂ ਨੇ ਉਹਨਾਂ ਦੀ ਜੋ ਫੋਟੋ ਘਰਾਂ ਦੇ ਵਿੱਚ ਲਗਾਈ, ਗਲਾਂ ਦੇ ਵਿੱਚ ਪਾਈ, ਬਹੁਤ ਸਤਿਕਾਰਯੋਗ ਆਲ ਵਰਲਡ ਦੇ ਵਿੱਚ, ਜੋ ਕਿ ਉਹਨਾਂ ਦੀ ਪੜ੍ਹਾਈ ਨੂੰ ਅੱਜ ਤੱਕ ਕੋਈ ਮਾਤ ਨਹੀਂ ਪਾ ਸਕਿਆ, ਇੰਨੀ ਉਹਨਾਂ ਦੀ ਸਟੱਡੀ ਸੀ। ਤੇ ਉਹ ਸਭ ਤੋਂ ਵੱਡੀ ਗੱਲ ਕਿ ਜੇਕਰ ਅਸੀਂ ਉਹਨਾਂ ਦੇ ਜੀਵਨ ਤੇ ਸਟੱਡੀ ਕਰਦੇ ਹਾਂ ਤਾਂ ਉਹਨਾਂ ਨੇ ਆਪਣੇ ਬਚਪਨ ਦੇ ਵਿੱਚ ਆਪਣੇ ਲੋਕ ਨਫ਼ਰਤ ਦਾ ਸ਼ਿਕਾਰ ਬਣਾਉਂਦੇ ਹਨ। ਉਹਨਾਂ ਨੂੰ ਜਦੋਂ ਸਕੂਲ ਦੇ ਵਿੱਚ ਪੜ੍ਹਾਇਆ ਜਾਂਦਾ ਸੀ ਤਾਂ ਇੰਨਾ ਕੁ ਜ਼ਿਆਦਾ ਜਾਤ ਪਾਤ ਦਾ ਉਸ ਸਮੇਂ ਰੌਲਾ ਸੀ, ਪ੍ਰਭਾਵ ਸੀ ਕਿ ਉਹਨਾਂ ਨੂੰ ਜੋ ਉੱਚੀ ਜਾਤ ਦੇ ਅਧਿਆਪਕ ਸਨ ਜਾਂ ਬੱਚੇ ਸਨ, ਉਹਨਾਂ ਦੇ ਵਿੱਚ ਨਹੀਂ ਪੜ੍ਹਾਇਆ ਜਾਂਦਾ ਸੀ। ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਕਲਾਸ ਤੋਂ ਬਾਹਰ ਬੈਠੋ। ਔਰ ਦੂਸਰੀ ਗੱਲ ਕਿ ਉਹਨਾਂ ਨੂੰ ਪਾਣੀ ਪੀਣ ਵਾਸਤੇ ਵੀ ਕਿਹਾ ਜਾਂਦਾ ਕਿ ਤੁਸੀਂ ਘਰ ਤੋਂ ਹੀ ਆਪਣਾ ਪਾਣੀ, ਖਾਣ ਪੀਣ ਦੀ ਚੀਜ਼ ਜੋ ਲੈ ਕੇ ਆਇਆ ਕਰੋ, ਅਸੀਂ ਉੱਚੀ ਜਾਤ ਦੇ ਹਾਂ। ਸੋ ਇਸੇ ਤਰ੍ਹਾਂ ਉਹਨਾਂ ਨੇ ਆਪਣੀ ਲਾਈਫ, ਆਪਣੇ ਜੀਵਨ ਦੇ ਵਿੱਚ ਨਫ਼ਰਤ ਦੇਖੀ, ਪਰ ਉਹ ਹੱਥ ਤੇ ਹੱਥ ਧਰ ਕੇ ਨਹੀਂ ਬੈਠੇ ਕਿ ਜੋ ਹੋ ਰਿਹਾ ਹੈ ਹੁੰਦਾ ਆ ਰਿਹਾ ਹੈ ਜਾਂ ਜੋ ਜਿਸ ਤਰ੍ਹਾਂ ਹੋਏਗਾ ਸਹੀ ਹੋਏਗਾ। ਨਹੀਂ, ਉਹਨਾਂ ਨੇ ਹਾਲਾਤ ਬਦਲਣ ਦੀ ਕੋਸ਼ਿਸ਼ ਕੀਤੀ ਔਰ ਹਾਲਾਤ ਬਦਲੇ। ਉਹਨਾਂ ਨੇ ਇੰਨੀ ਸਟੱਡੀ ਕੀਤੀ, ਇੰਨਾ ਕੁ ਜ਼ਿਆਦਾ ਆਪਣੇ ਆਪ ਨੂੰ ਡਿਵੈਲਪ ਕਰ ਦਿੱਤਾ ਕਿ ਉਹਨਾਂ ਨੇ ਦੇਸ਼ ਦਾ ਜੋ ਸੰਵਿਧਾਨ ਆ ਉਹ ਲਿਖ ਦਿੱਤਾ। ਇੱਕ ਕਿੱਡੀ ਵੱਡੀ ਗੱਲ ਹੈ। ਅੱਜ ਵੀ ਠੀਕ ਅਸੀਂ ਬਹੁਤ ਜ਼ਿਆਦਾ ਵਧੀਆ ਡਿਵੈਲਪ ਹੋ ਗਏ ਹਾਂ। ਅੱਜ ਜਾਤ ਪਾਤ ਦਾ ਰੌਲਾ ਨਹੀਂ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਜੋ 239 ਸਾਲ ਲਾ ਕੇ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਜੋ ਇੰਨਾ ਲੰਬਾ ਸੰਘਰਸ਼ ਚੱਲਿਆ, ਜਾਤ ਪਾਤ ਖਤਮ ਹੋ ਗਈ। ਜੋ ਮਨੁਵਾਦੀ ਸਮ੍ਰਿਤੀ ਸੀ ਜਾਂ ਜੋ ਬਾਹਮਣਵਾਦੀ, ਬ੍ਰਾਹਮਣ, ਵੈਸ਼, ਸ਼ੂਦਰ, ਇਹ ਜੋ ਜਾਤ ਪਾਤ ਖਤਮ ਹੋ ਕੇ ਜੋ ਇਨਸਾਨੀਅਤ ਨੂੰ ਪਹਿਚਾਨਿਆ ਗਿਆ। ਸੋ ਅੱਜ ਲੋੜ ਹੈ ਕਿ ਅਸੀਂ ਵੀ ਇਨਸਾਨੀਅਤ ਨੂੰ ਪਹਿਚਾਨੀਏ। ਪਰ ਗੱਲ ਕਰਦੇ ਹਾਂ ਜੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਕਿ ਉਹਨਾਂ ਨੇ ਇੰਨਾ ਸੰਘਰਸ਼ ਕੀਤਾ, ਉਹਨਾਂ ਨੇ ਕਿਸ ਵਾਸਤੇ ਸੰਘਰਸ਼ ਕੀਤਾ? ਇਸ ਵਾਸਤੇ ਕਿ ਜੋ ਮੇਰੇ ਲੋਕ ਆ, ਉਹਨਾਂ ਨੂੰ ਨਫ਼ਰਤ ਦਾ ਸ਼ਿਕਾਰ ਨਾ ਹੋਣਾ ਪਵੇ। ਜੋ ਪ੍ਰੋਬਲਮ ਉਹਨਾਂ ਦੇ ਜੀਵਨ ਦੇ ਵਿੱਚ ਆਈਆਂ, ਅਗਾਂਹ ਮੇਰਾ ਜੋ ਸਮਾਜ ਆ, ਇਹਨਾਂ ਜੋ ਮੁਸ਼ਕਲਾਂ ਦੇ ਵਿੱਚ ਨਾ ਨਿਕਲੇ, ਮੇਰਾ ਜੋ ਸਮਾਜ ਆ ਉਹ ਰਾਜ ਕਰੇ। ਪਰ ਅਫਸੋਸ ਕਿ ਅੱਜ ਅਸੀਂ ਉਹਨਾਂ ਦੀਆਂ ਫੋਟੋਆਂ ਘਰਾਂ ਦੇ ਵਿੱਚ ਲਾ ਲਈਆਂ, ਅਸੀਂ ਉਹਨਾਂ ਦੇ ਸਟੈਚੂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ, ਉਹਨਾਂ ਦੀਆਂ ਫੋਟੋਆਂ ਗਲਾਂ ਦੇ ਵਿੱਚ ਪਾ ਲਈਆਂ, ਪਰ ਉਹਨਾਂ ਦੀ ਵਿਚਾਰਧਾਰਾ ਨੂੰ ਅਪਣਾਉਣ ਦੇ ਵਿੱਚ ਅਜੇ ਬਹੁਤ ਜ਼ਿਆਦਾ ਦੇਰੀ ਕਰ ਰਹੇ ਹਾਂ। ਅੱਜ ਵੀ ਸਾਡੇ ਸਮਾਜ ਨੇ ਜਿੱਥੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇਹ ਕਹਿਣਾ, ਮੈਂ ਹਰ ਵੀਡੀਓ ਦੇ ਵਿੱਚ ਮੇਰਾ ਇਹ ਮੈਸੇਜ ਹੁੰਦਾ ਹੈ ਜਿੱਥੇ ਭੋਜਨ ਦੀ ਲੋੜ ਹੈ, ਉੱਥੇ ਤੁਹਾਡੇ ਕੋਲ ਇੱਕ ਚੰਗਾ ਦਿਮਾਗ ਹੈ ਜਿਸ ਨੂੰ ਚੰਗੇ ਵਿਚਾਰਾਂ ਦੀ ਲੋੜ।
ਨੂੰ ਜਿੰਦਾ ਰੱਖਣ ਵਾਸਤੇ
ਪਰ ਅਫਸੋਸ ਕਿ ਅੱਜ ਸਾਡੇ ਜੋ ਬਹੁਗਿਣਤੀ ਸਮਾਜ ਆ, ਉਹ ਕਣਕ ਲੈਣ ਲਈ, ਜੋ ਸਰਕਾਰ ਤੋਂ ਕਣਕ ਮਿਲਦੀ ਹੈ ਤਾਂ ਲੰਮੀਆਂ ਲੰਮੀਆਂ ਤੁਸੀਂ ਦੇਖੋ ਲਾਈਨਾਂ ਲੱਗੀਆਂ ਹੋਣਗੀਆਂ, ਲੰਮੀਆਂ ਲੰਮੀਆਂ ਭੀੜਾਂ ਦੇ ਵਿੱਚ ਕਈ ਕਈ ਘੰਟੇ ਧੁੱਪੇ ਖਲੋਤੇ ਹੋਣਗੇ ਜੀ।
ਮੈਂ ਇਹ ਨਹੀਂ ਦੇਖਿਆ
ਕਿ ਜੋ ਲੋਕ ਇਕੱਠੇ ਹੋਏ ਹੋਣ ਕਿ ਸਾਡੇ ਜੋ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ, ਉਹ ਕਿਹੜੇ ਸਬਜੈਕਟ ਪੜ੍ਹਾਏ ਜਾਂਦੇ ਨੇ, ਜਾਂ ਉਹਨਾਂ ਨੇ ਇਸ ਗੱਲ 'ਤੇ ਧਰਨਾ ਲਾਇਆ ਹੋਵੇ ਕਿ ਸਾਡੇ ਜੋ ਬੱਚਿਆਂ ਨੂੰ ਹੋਰ ਜੋ ਵਧੀਆ ਡਿਵੈਲਪਮੈਂਟ ਵਾਸਤੇ, ਜੋ ਸਕਿੱਲ ਸਿਖਾਉਣ ਵਾਸਤੇ ਟੀਚਰਾਂ ਨੂੰ ਡਿਵੈਲਪ ਕੀਤਾ ਜਾਵੇ, ਪੜ੍ਹਾਈ ਵਧੀਆ ਦਿੱਤੀ ਜਾਵੇ। ਸੋ ਇਹ ਦੇਖ ਲਓ ਸਾਡੇ ਸਮਾਜ ਦੀ ਸੋਚ। ਸੋ ਸਿਰਫ ਫੋਟੋਆਂ ਲਾਉਣ ਦੇ ਨਾਲ ਜਾਂ ਸਿਰਫ ਫੋਟੋਆਂ ਪੂਜਣ ਦੇ ਨਾਲ ਅਸੀਂ ਅੱਗੇ ਨਹੀਂ ਵਧ ਸਕਦੇ, ਜਿੰਨਾ ਚਿਰ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਨਾ ਅਪਣਾਇਆ। ਅੱਜ ਬਹੁਤ ਜ਼ਿਆਦਾ ਲੋੜ ਹੈ। ਮੈਂ ਬੇਨਤੀ ਕਰਾਂਗੀ, ਇੱਕ ਮਨਦੀਪ ਕੌਰ ਜੋ ਕਿ ਆਪਣੇ ਸਮਾਜ ਦੀ ਗੱਲ ਕਰ ਰਹੀ ਹੈ, ਮੈਂ ਰਿਕੁਐਸਟ ਕਰਾਂਗੀ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ ਕਿ ਅੱਜ ਜੇਕਰ ਤੁਹਾਡੇ ਕੋਲ ਸੋਸ਼ਲ ਮੀਡੀਆ ਦੀ ਪਾਵਰ ਹੈ ਜਾਂ
ਤਾਂ ਤੁਸੀਂ ਲੰਗਰ ਲਗਾਉਣ ਦੀ ਥਾਂ ਤੇ ਜਾਂ ਕੁਝ ਹੋਰ ਕੰਮ ਕਰਨ ਦੀ ਥਾਂ ਤੇ ਅੱਜ ਜੋ ਐਜੂਕੇਸ਼ਨ ਤੇ ਜ਼ੋਰ ਜੋ ਆਪਣਾ ਦਈਏ, ਐਜੂਕੇਸ਼ਨ ਵੱਲ ਧਿਆਨ ਦਈਏ, ਕਿਉਂਕਿ ਅੱਜ ਜੇਕਰ ਅਸੀਂ ਕਿਸੇ ਵੀ
ਇਨਸਾਨ ਦੇ ਨਾਲ ਗੱਲ ਕਰਦੇ ਹਾਂ ਤਾਂ ਉਹ ਤੋਂ ਪਤਾ ਲੱਗ ਜਾਂਦਾ ਹੈ ਕਿ ਇਹ ਬੰਦਾ ਕਿਸ ਕਾਸਟ ਨੂੰ ਬਿਲੋਂਗ ਕਰਦਾ ਹੈ, ਇਹਦੀ ਪੜ੍ਹਾਈ ਲਿਖਾਈ ਕਿੰਨੀ ਹੈ। ਪਰ ਅਫਸੋਸ ਕਿ ਤੁਸੀਂ ਆਮ ਬਹੁਗਿਣਤੀ ਲੋਕਾਂ ਨੂੰ ਮਿਲੋ ਜੋ ਇਸ ਐਸਸੀ ਸਮਾਜ ਦੇ ਨਾਲ ਸੰਬੰਧ ਰੱਖਦੇ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਹੀ, ਪਰ ਬਹੁ ਗਿਣਤੀ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਨੂੰ ਹਜੇ ਗੱਲਬਾਤ ਕਰਨ ਦਾ ਸਲੀਕਾ ਹੀ ਨਹੀਂ ਹੈ, ਜਿਨ੍ਹਾਂ ਨੂੰ ਹਜੇ ਪਤਾ ਹੀ ਨਹੀਂ ਕਿ ਕਮਿਊਨੀਕੇਸ਼ਨ ਸਕਿੱਲ ਕੀ ਹੁੰਦੇ ਆ, ਜਿਨ੍ਹਾਂ ਨੂੰ ਹਜੇ ਇਹ ਨਹੀਂ ਪਤਾ ਕਿ ਅਸੀਂ ਕਿਵੇਂ ਆਪਣੇ ਜੋ ਰਾਜਨੀਤੀ ਦੇ ਵਿੱਚ ਅੱਗੇ ਆਉਣਾ। ਜੋ ਬੰਦਾ ਆਪਣੇ ਵਿਚਾਰ ਨਹੀਂ ਪੇਸ਼ ਕਰਨ ਪਾ ਰਿਹਾ, ਉਹ ਵਿਚਾਰ ਹੀ ਨਹੀਂ ਦੱਸ ਪਾ ਰਿਹਾ, ਉਹ ਬੰਦਾ ਰਾਜਨੀਤੀ ਵਿੱਚ ਕਿਵੇਂ ਆਏਗਾ? ਉਹ ਬੰਦਾ ਕਿਵੇਂ ਆਪਣੇ ਸਮਾਜ ਦੀ ਗੱਲ ਕਰੇਗਾ? ਸੋ ਮੇਰੀ ਬੇਨਤੀ ਹੈ ਕਿ ਸਾਰਾ ਜੋ ਜ਼ੋਰ ਉਹ ਆਪਣੇ ਬਹੁਗਿਣਤੀ ਸਮਾਜ ਨੂੰ ਡਿਵੈਲਪ ਕਰਨ ਵਿੱਚ ਲਗਾਈਏ। ਅੱਜ ਹੱਦ ਤੋਂ ਵੱਧ ਜੋ ਬਹੁਗਿਣਤੀ ਸਮਾਜ ਆ, ਉਹ ਕਰਜ਼ੇ ਹੇਠ ਦੱਬਿਆ। ਉਹਨਾਂ ਨੇ ਕਰਜ਼ਾ ਚੁੱਕ ਕੇ ਇਹ ਨਹੀਂ ਕਿ ਡਿਗਰੀਆਂ ਕੀਤੀਆਂ ਜਾਂ ਕਰਜ਼ਾ ਚੁੱਕ ਕੇ ਇਹ ਨਹੀਂ ਕਿ ਪੜ੍ਹਾਈ ਵੱਲ ਧਿਆਨ ਦਿੱਤਾ ਹੈ ਜਾਂ ਕੁਝ ਹੋਰ ਵਧੀਆ ਸਕਿੱਲ ਸਿੱਖਣ ਲਈ। ਉਹਨਾਂ ਨੇ ਕਰਜ਼ਾ ਚੁੱਕ ਕੇ ਜੋ ਆਪਣੇ ਲੈਂਟਰ ਪਾਏ ਹੋਏ ਨੇ, ਉਹਨਾਂ ਨੇ ਕਰਜ਼ਾ ਚੁੱਕ ਕੇ ਮਹਿੰਗੇ ਮਹਿੰਗੇ ਪੈਲਸਾਂ ਦੇ ਵਿੱਚ ਵਿਆਹ ਕੀਤੇ ਨੇ, ਮਹਿੰਗੀਆਂ ਮਹਿੰਗੀਆਂ ਟੀਵੀਆਂ, ਫਰਿੱਜਾਂ ਲਈਆਂ ਹੋਈਆਂ ਨੇ, ਪਰ ਪੈਸੇ ਨੂੰ ਉਹ ਗਲਤ ਪਾਸੇ ਲਾ ਕੇ ਅੱਜ ਰੋ ਰਹੇ ਨੇ ਕਿ ਅਸੀਂ ਕਰਜ਼ੇ ਹੇਠ ਦੱਬੇ ਹੋਏ ਹਾਂ, ਮਜ਼ਦੂਰੀਆਂ ਕਰ ਰਹੇ ਨੇ। ਅੱਜ ਵੀ ਉਹ ਜੋ ਲੋਕ ਰਿਕਸ਼ਾ ਵਾਹ ਰਹੇ ਨੇ, ਜੋ ਔਰਤ ਹੈ, ਜੋ ਕਿ ਔਰਤ ਜੇ ਕਿਸੇ ਵੀ ਸਮਾਜ ਦੀ ਜੇਕਰ ਔਰਤ ਜਾਗਰੂਕ ਹੋ ਜਾਂਦੀ ਹੈ ਤਾਂ ਉਹ ਸਮਾਜ ਬਹੁਤਾ ਚਿਰ ਦੱਬਿਆ ਨਹੀਂ ਰਹਿੰਦਾ। ਪਰ ਅਫਸੋਸ ਕਿ ਅੱਜ ਵੀ ਸਾਡੀਆਂ ਜੋ ਬਹੁਤ ਜ਼ਿਆਦੀਆਂ ਔਰਤਾਂ ਉਹ ਲੋਕਾਂ ਦੇ ਘਰਾਂ ਦੇ ਕੰਮ ਕਰਦੀਆਂ, ਉਹਨਾਂ ਨੂੰ ਹਜੇ ਫਾਈਨੈਂਸ਼ੀਅਲ ਬਹੁਤ ਜ਼ਿਆਦਾ ਸਟਰੋਂਗ ਹੋਣ ਦੀ ਲੋੜ ਹੈ। ਤਾਂ ਫਾਈਨੈਂਸ਼ੀਅਲ ਸਟਰੋਂਗ ਹੋਣ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਫਿਜ਼ੀਕਲ ਤੌਰ ਤੇ ਫਿਟ ਹੋਣਾ ਪਵੇਗਾ। ਜੇ ਵੀ ਦੇਖਦੇ ਹਾਂ ਤਾਂ ਨਸ਼ਾ ਸਭ ਤੋਂ ਜ਼ਿਆਦਾ, ਇਹ ਜੋ ਲੋਕ
ਨਸ਼ੇ ਦੇ ਵੱਲ ਚਲੇ ਗਏ। ਦੂਜੀ ਗੱਲ ਕਿ ਮੈਂਟਲੀ ਤੌਰ ਤੇ ਇਹ ਸਟਰੋਂਗ ਨਹੀਂ ਹੈ। ਜਿਹੜਾ ਬੰਦਾ ਨਸ਼ਾ ਹੀ ਕਰਨ ਲੱਗ ਪਿਆ, ਉਹ ਬੰਦਾ ਕੀ ਆਪਣੇ ਆਪ ਨੂੰ ਇੰਪਰੂਵ ਕਰੇਗਾ? ਸੋ ਇੰਪਰੂਵ ਕਰਨ ਵਾਸਤੇ ਮੈਂਟਲੀ ਸਟਰੋਂਗ ਹੋਵੋ ਤੇ ਸਭ ਤੋਂ ਜ਼ਿਆਦਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ, ਕਿਉਂਕਿ ਜਿਹੜਾ ਇਨਸਾਨ ਗੁਰੂ ਗ੍ਰੰਥ ਸਾਹਿਬ ਜੀ ਦੀ ਸਟੱਡੀ ਹਰ ਰੋਜ਼ ਕਰਦਾ ਹੈ, ਉਹਨੂੰ ਵਿਚਾਰਦਾ ਹੈ ਉਹਨਾਂ ਨੂੰ, ਤਾਂ ਉਹਦਾ ਜੋ ਮਨ ਆ ਹਮੇਸ਼ਾ ਇੱਕ ਇਨਸਾਨੀਅਤ ਵੱਲ ਜਾਂਦਾ ਹੈ, ਹਮੇਸ਼ਾ ਉਹ ਡਿਵੈਲਪ ਹੁੰਦਾ ਹੈ, ਉਹਦੇ ਵਿੱਚ motivation ਪੈਦਾ ਹੋ ਜਾਂਦੀ ਹੈ। ਪਰ ਜੋ ਇਨਸਾਨ ਵੱਖ-ਵੱਖ ਡੇਰਿਆਂ ਵੱਲ ਜਾਂਦਾ ਹੈ ਜਾਂ ਫੋਟੋਆਂ ਨੂੰ ਪੂਜਣ ਲੱਗ ਪੈਂਦਾ ਹੈ, ਉਹ ਇਨਸਾਨ ਤਰੱਕੀ ਨਹੀਂ ਕਰ ਸਕਦਾ। ਮੈਂ ਬੇਨਤੀ ਕਰਾਂਗੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਮੈਂ ਮਨਦੀਪ ਕੌਰ ਬੇਨਤੀ ਕਰ ਰਹੀ ਹਾਂ ਇਸ ਵੀਡੀਓ ਰਾਹੀਂ ਕਿ ਸਾਡਾ ਜੋ ਸਮਾਜ ਆ, ਅੱਜ 14 ਅਪ੍ਰੈਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ, ਮਨਾਇਆ ਹੈ ਲੋਕਾਂ ਨੇ, ਤਾਂ ਇਹ ਪ੍ਰਣ ਕਰੋ ਕਿ ਅਸੀਂ ਸਭ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਾਂਗੇ, ਨਸ਼ਿਆਂ ਨੂੰ ਤਿਆਗ ਕੇ ਐਜੂਕੇਸ਼ਨ ਵੱਲ ਧਿਆਨ ਦੇਵਾਂਗੇ। ਜੋ ਸਰਕਾਰ ਵੱਲੋਂ ਸਹੂਲਤਾਂ ਮਿਲ ਰਹੀਆਂ, ਉਹਨਾਂ ਸਹੂਲਤਾਂ ਤੱਕ ਸੀਮਿਤ ਨਾ ਰਹੋ, ਹਮੇਸ਼ਾ ਅੱਗੇ ਵਧੋ।
ਮਿਲ ਰਹੀਆਂ
ਕਿ ਇਹ ਜੋ ਲੋਕ ਬਹੁਤ ਜ਼ਿਆਦਾ ਹਜੇ ਪਛੜੇ ਹੋਏ ਨੇ ਤੇ ਇਹਨਾਂ ਨੂੰ ਸਹਾਇਤਾ ਦਿੱਤੀ ਜਾਵੇ, ਕਿ ਇਹਨਾਂ ਨੂੰ ਜੋ ਫ੍ਰੀ ਪੜ੍ਹਾਈ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਦਿੱਤੀ ਜਾਵੇ, ਇਹ ਜੋ ਕਣਕ ਦਿੱਤੀ ਜਾਵੇ, ਕਿ ਇਹਨਾਂ ਲੋਕਾਂ ਦਾ ਜੋ ਧਿਆਨ ਆ, ਇਹ ਸਿਰਫ ਇਹ ਖਾਣ ਪੀਣ ਵੱਲ ਜਾਂ ਪੜ੍ਹਾਈ ਵੱਲ ਨਾ ਰਵੇ, ਇਹ ਅੱਗੇ ਵੱਧ ਸਕਣ। ਪਰ ਅਫਸੋਸ ਕਿ ਸਾਡੇ ਜੋ ਲੋਕ ਆ, ਸਿਰਫ ਫ੍ਰੀ ਕਣਕ ਤੱਕ ਜਾਂ ਸਕੂਲਾਂ ਦੀ ਪੜ੍ਹਾਈ, ਆਪਾਂ ਕਹਿ ਦਿੰਦੇ ਹਾਂ ਕਿ ਜੇ ਬੱਚੇ ਪੜ੍ਹ ਰਹੇ ਆ ਤਾਂ ਠੀਕ, ਪੜ੍ਹਨ ਦਿਓ, ਪਰ ਇਹ ਨਹੀਂ ਪਤਾ ਕਿ ਸਾਡੇ ਬੱਚੇ ਕਿੰਨੇ ਕੁ ਜ਼ਿਆਦਾ ਇੰਟੈਲੀਜੈਂਟ ਨੇ ਜਾਂ ਸਾਡੇ ਬੱਚੇ ਕਿਤੇ ਨਕਲ ਮਾਰ ਕੇ ਤਾਂ ਨਹੀਂ ਪਾਸ ਹੋ ਰਹੇ। ਸੋ ਪੜ੍ਹਾਈ ਨੂੰ ਇੰਪੋਰਟੈਂਸ ਦਿਓ, ਜੋ ਸਹੂਲਤਾਂ ਮਿਲ ਰਹੀਆਂ ਏ, ਉਹ ਸਹੂਲਤਾਂ ਦਾ ਸਹਾਰਾ ਲੈ ਕੇ ਤੁਸੀਂ ਅੱਗੇ ਵਧੋ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੋ ਸੁਪਨੇ ਹਨ ਕਿ ਮੇਰਾ ਜੋ ਸਮਾਜ ਆ ਉਹ ਰਾਜ ਕਰੇ, ਤਾਂ ਉਹ ਰਾਜ ਤਾਂ ਹੀ ਹੋਵੇਗਾ ਜੇ ਤੁਹਾਡੇ ਕੋਲ ਐਜੂਕੇਸ਼ਨ ਹੋਵੇਗੀ। ਸੋ ਐਜੂਕੇਸ਼ਨ ਨੂੰ ਇੰਪੋਰਟੈਂਸ ਦਿਓ।